ਸਾ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਨਸ਼ਾ ਦੇ ਮੈਮ ਛੜੀ ਹੋਈ ਹੈ ਜਿਸ ਵਾਂਦੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਸਰਤਾਜ ਸਿੰਘ ਚੈਲ ਦੀਆਂ ਨਿਰਦੇਸ਼ਾਂ ਤਹਿਤ ਤੇ ਸਾਡੇ ਮਾਨਯੋਗ ਐਸਪੀਡੀ ਦਵਿੰਦਰ ਤਰੀ ਇਹ ਸਾਡੇ ਡੀਐਸਪੀ ਸਰਾਜ ਸਿੰਘ ਦੇ ਨਿਰਦੇਸ਼ਾਂ ਨਿਰਦੇਸ਼ਾਂ ਤਹਿਤ ਪਰਸੋਂ ਅਸੀਂ ਮਿਤੀ ਨੂੰ ਅਸੀਂ ਨਾਕਾਬੰਦੀ ਕੀਤੀ ਹੋਈ ਸੀ 29 ਅਗਸਤ ਇੱਕ ਗੱਡੀ ਜਿਹੜੀ ਹੈਗੀ ਸੀ ਵੈਂਟੋ ਕਾਰ ਸੀਗੀ ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਸਵਾਰ ਸੀ ਜਿਹਨੂੰ ਜੋ ਸਾਡੀ ਪੁਲਿਸ ਪਾਰਟੀ ਨੂੰ ਦੇਖ ਕੇ ਜਿਨ੍ਹਾਂ ਨੇ ਗੱਡੀ ਭਜਾਉਣ ਦੀ ਕਾਫੀ ਕੋਸ਼ਿਸ਼ ਕੀਤੀ ਤੇ ਕੋਸ਼ਿਸ਼ ਕਰਨ ਇੱਕ ਖਤਾਨਾ ਵਿੱਚ ਗੱਡੀ ਜੜੀ ਹੈਗੀ ਪਾਰਟੀ ਦੀ ਜਿਹਦੇ ਵਿੱਚ ਦੋ ਵਿਅਕਤੀ ਗੁਰਜਿੰਦਰ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਇਹ ਮਰਾਦਪੁਰਾ ਜੋ ਸਮਾਣੇ ਦੇ ਵਿੱਚ ਪੈਂਦਾ ਬੜਾ ਕਾਫੀ ਮਾਤਰਾ ਦੇ ਵਿੱਚ ਇਸ ਪਿੰਡ ਦੇ ਲੋਕ ਜਿਹੜੇ ਹੈਗੇ ਨਸ਼ੇ ਦੇ ਸਦਾਗਰ ਨੇਗੇ ਸਮਾਣੇ ਦੇ ਵਿੱਚ ਜ਼ਿਲ੍ਹਾ ਪਟਿਆਲੇ ਦੇ ਵਿੱਚ ਇਸ ਏਰੀਏ ਦੇ ਵਿੱਚੋਂ ਕਾਫੀ ਨਸ਼ਾ ਸਪਲਾਈ ਹੁੰਦਾ ਉਸ ਉੱਥੇ ਦਾ ਰਹਿਣ ਵਾਲਾ ਸੀ ਇੱਕ ਹੈਗਾ ਦੀ ਲਖਵੀਰ ਸਿੰਘ ਪਿੰਡ ਮਹਾਰਾਜ ਰਾਮਪਰਾਪੂਲ ਜ਼ਿਲ੍ਹਾ ਬਠਿੰਡੇ ਦਾ ਰਹਿਣ ਵਾਲਾ ਸੀ ਇਹ ਦੋਨੇ ਬੰਦੇ ਜਿਹੜੇ ਇੱਥੇ ਜਿਹੜੇ ਨਸ਼ੇ ਦੇ ਸਦਾਗਰ ਸੀਗੇ ਸਪਲਾਈ ਕਰਨ ਲਈ ਜਾ ਪਿੱਛੂ ਪਹਿਲਾਂ ਦੇ ਕੇ ਕਿਸੇ ਨੂੰ ਸਪਲਾਈ ਦੇ ਪੈਸੇ ਲੈਣ ਲਈ ਇੱਥੇ ਆ ਰਹੇ ਸੀ ਜਿਨ੍ਹਾਂ ਪਾਸੋਂ 365000 ਰੁਪਿਆ ਕੈਸ਼ ਡਰੱਗਸ ਮਨੀ ਰਿਕਵਰ ਕੀਤੀ ਆ ਤੇ 12 ਸੀਸੀਆਂ ਕੋਰੈਕਸ ਅਤੇ 70 ਜਿਹੜੇ ਹੈਗੀਆਂ ਗੋਲੀਆਂ ਨਸ਼ੀਲੀਆਂ ਟਰਾਮਾਡੋਲ ਇਹਨਾਂ ਤੋਂ ਰਿਕਵਰ ਹੋਈਆਂ ਨੇਗੀਆਂ ਬਾਕੀ ਸਾਡੀ ਹਲੇ ਤਫਤੀਸ਼ ਹੈ ਜਿਹੜੀ ਹੈਗੀ ਚੱਲ ਰਹੀ ਆਲੀ ਇਹ ਸੋਚ ਰਹੇ ਹਾਂ ਕਿ ਇਹ ਤਾਂ ਮੈਚਰ ਲੈਵਲ ਜਿਹਦੇ ਤਹਿਤ ਕਾਰਵਾਈ ਲਗਾਤਾਰ ਚੱਲ ਰਹੀ ਹੈ ਕਿਨਿਕ ਸਫਲਤਾ ਮਿਲ ਰਹੀ ਹੈ ਦੇਖੋ ਜੀ ਇਸ ਸਬੰਧੀ ਪੁਲਿਸ ਨੂੰ ਕਾਫੀ ਵੱਡੀ ਭਾਰੀ ਮਾਤਰਾ ਦੇ ਵਿੱਚ ਸਫਲਤਾ ਮਿਲ ਰਹੀ ਹੈ ਪਿੱਛੇ ਮੈਂ ਐਸ ਐਚ ਓ ਸਪਤੌਰ ਸਾਦਰ ਸਮਾਣਾ ਰਹਿ ਗਏ ਆ ਠੀਕ ਹੈ ਜਿਸ ਵੰਦੀ ਉੱਥੇ ਵੀ ਅਸੀਂ ਕਾਫੀ ਇਸ ਮਹਿਮਾ ਦੇ ਤਹਿਤ ਲੋਕਾਂ ਨੂੰ ਲੋਕਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜਿਨ੍ਹਾਂ ਦੇ ਅੰਦਰ ਨਜਾਇਜ਼ ਨਸ਼ੇ ਵੇਚ ਕੇ ਬਣਾਈਆਂ ਹੋਈਆਂ ਅਸੀਂ ਹਮੇ 68 ਫੰਡ ਦੇ ਤਹਿਤ ਇਹਨਾਂ ਨੂੰ ਉਪਰਜ ਕਰਵਾ ਕੇ ਆਏ ਹਾਂ ਇੱਥੇ ਵੀ ਮੈਂ ਤੁਹਾਡੇ ਮਾਧਮ ਰਹੀ ਇਹਨਾਂ ਨੂੰ ਸਾਰਿਆਂ ਨੂੰ ਤਾੜਨਾ ਵੀ ਦਿੰਦਾ ਤੇ ਇਹਨਾਂ ਨੂੰ ਹਦਾਇਤ ਵੀ ਕਰਦਾ ਵੀ ਜਦੋਂ ਇਹ ਮੇਰਾ ਏਰੀਆ ਛੱਡ ਦੇਣ ਤੇ ਜਾਂ ਫਿਰ ਇਹ ਬੰਦਿਆ ਮੰਗੂਏ ਤੇ ਰਹਿਣ ਲਈ ਠੀਕਾ ਆਪਣੇ ਖਦਾਰ ਨਿਵਾਸ ਮੰਗੂ ਇਹ ਸਮਾ ਇੱਥੇ ਆਪਣਾ ਬਿਸਰ ਕਰਨ। ਇਸ ਮਾਣਾ ਤੋਂ ਕੁਲਾਸ਼ ਸ਼ਰਮਾ ਦੀ ਰਿਪੋਰਟ